ਮੰਤ ਰਾਮਦਾਸ ਜੀ ਨੇ ਤੇ ਦੇ ਦੇ ਜਿਹੜੇ ਸਪੋਕਸਪਰਸਨ ਨੇ ਉਹਨਾਂ ਨੇ ਖਲਾਸਾ ਸਾਰਾ ਕਰਤਾ ਇਹਦਾ ਐਂਗਲ ਇੱਕ ਹੋਰ ਹੈ ਪਰ ਉਸ ਤੋਂ ਤੁਸੀਂ ਬਾਬਾ ਜੀ ਨੇ ਸ਼ਰਧਾ ਵਾਲਾ ਦੱਸਿਆ ਕਿਉਂਕਿ ਇਹ 100 ਸਾਲ ਤੋਂ ਨੇੜੇ ਮਾੜੀ ਉੱਤੇ ਲੋਕਾ ਸ਼ਰਧਾ ਕੇਂਦਰ ਹੈ ਤੇ ਭਾਈ ਸਾਹਿਬ ਨੇ ਲੀਗਲੀ ਦੱਸਿਆ ਜਿਹੜਾ ਮੈਂ ਐਂਗਲ ਦੱਸਣ ਲੱਗਿਆ ਉਹਨੂੰ ਸੁਣ ਕੇ ਸ਼ਾਇਦ ਤੁਹਾਡੇ ਰੌਂਗਟੇ ਨਾ ਖੜੇ ਹੋ ਜਾਣ ਕਿਤੇ ਕਿਉਂਕਿ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇੱਥੇ ਮੈਨੂੰ ਪਾਰਟੀ ਨਾਲ ਲੈਣਾ ਪੈਣਾ ਮੈਂ ਗੁਸਤਾਖੀ ਦੀ ਮਾਫ਼ੀ ਮੰਗ ਲਾ ਪਹਿਲਾਂ ਕਿਉਂਕਿ ਉਹ ਗੱਲ ਖੁੱਲਣੀ ਨਹੀਂ ਹੈ ਜਿਵੇਂ ਕਹਿ ਰਹੇ ਬਈ ਪ੍ਰੈਸ ਕਾਨਫਰੈਂਸ ਨੇ ਕੋਲ ਨਹੀਂ ਹੈ ਤਾਂ ਕੈਨਵਸ ਵੱਡਾ ਨਹੀਂ ਹੋਣਾ ਜੇ ਮੈਂ ਗੱਲ ਨਾਲ ਦੱਸਾਂ ਹੋਇਆ ਕੀ ਕਿ ਸਰਕਾਰ ਅਸੀਂ ਲੈਂਡ ਗ੍ਰੈਬਿੰਗ ਕਹਿੰਦੇ ਆ ਗ੍ਰੈਬਿੰਗ ਮਤਲਬ ਜ਼ਮੀਨ ਖੋਣਾ ਦੱਬਣਾ ਤੇ ਹੜਪਣਾ ਸਰਕਾਰ ਲੈਂਡ ਪੂਲਿੰਗ ਕਹਿ ਕੇ ਸਕੀਮ ਲੈ ਕੇ ਆਈ ਸੀ ਕਮਾਲ ਦੀ ਗੱਲ ਹੈ ਕਿ ਮੈਂ ਕਲੈਦੁੱਲਾ ਜ਼ਿਲ੍ਹਾ ਪ੍ਰਧਾਨ ਆ ਅਸੀਂ ਉਹਦੇ ਖਿਲਾਫ ਲੜਾਈ ਲੜੀ ਤਿੰਨ ਧਰਨੇ ਦਿੱਤੇ ਚੌਥਾ ਧਰਨਾ ਪਟਿਆਲਾ ਆਇਆ ਸੀ ਦਾਸ ਦੀ ਵੀ ਜ਼ਿੰਮੇਵਾਰੀ ਸੀ ਉਹਦੇ ਵਿੱਚ ਗਿਆਤੇ ਪ੍ਰਧਾਨ ਤੇ ਮੇਰੇ ਮੋਖ ਜਿੰਮੇਵਾਰੀ ਸੀ ਚੌਥੇ ਧਰਨੇ ਸਰਕਾਰ ਨੌਕਆਊਟ ਗਿਰੀ ਐ ਤੁਸੀਂ ਸਾਬਲੇ ਦੇਖਣਾਗੇ ਪੌਜੀਟਿਵ ਆਪਸ ਲੈ ਲਈ ਇਹ ਮੈਂ ਦੱਸੂਗਾ ਕਿਉਂ ਗਹਿਰਾਂ ਮੈਂ ਗੱਲ ਹੈ ਉਹਦੇ ਵਿੱਚ ਹੋਇਆ ਕਿ ਉਸ ਹੀ ਵਾਪਸ ਜਦੋਂ ਲਈ ਉਸ ਤੋਂ ਪਹਿਲਾਂ ਮੋਰਚਾ ਲਾਨ ਕਰਦਾ ਸੀ ਅਕਾਲੀ ਦਰ ਨੇ ਮੋਹਾਲੀ ਚ ਚਲੋ ਬਹੁਤ ਗੱਲ ਚਾ ਨਾ ਜਾਈਏ ਗੱਲ ਨੂੰ ਪਰੇ ਰੱਖੇ ਸੰਕੋਚੀ ਗੱਲ ਨੂੰ ਸਰਕਾਰ ਨੂੰ ਹੁਣ ਹੁਣ ਚਾਹੀਦਾ ਰੁਪਈਆ ਸਰਕਾਰ ਹੈ ਕਰਪਟ ਤੇ ਇਸ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ ਦਾ ਇਕਨੋਮਿਕਲੀ ਤੁਸੀਂ ਦੇਖ ਰਹੇ ਹੋ 25 ਸੂਬਿਆਂ ਚ ਇਸ ਟ੍ਰੈਂਪ ਪੰਜਾਬ ਸਭ ਤੋਂ ਪਿਛਲੇ ਪਾਸੇ ਫਿਰਦਾ ਹੋਰ ਸਰਕਾਰ ਨੇ ਕੀਤਾ ਕੀ ਸੀ ਕਿ ਥੋੜੀ ਜ਼ਮੀਨਾਂ ਦੱਬ ਕੇ ਉਹ ਤੇ ਲੋਨ ਲੈਣਾ ਚਾਹੁੰਦੀ ਸਰਕਾਰ ਤੋਂ ਕੁਝ ਜਿਹੜੇ ਵਾਅਦੇ ਕਰੇ ਪੰਜਾਬ ਦੇ ਲੋਕਾਂ ਨਾਲ ਉਹਦਾ ਡਰਾਮਾ ਕਰ ਲਈ ਬਿੰਨਾ ਸਾਲ ਕੇ ਰਹਿ ਗਿਆ ਉਹਰੇ ਹੁਣ ਉਹਦਾ ਸਰਕਾਰ ਨੂੰ ਘਬਰਾਟ ਹੋ ਗਈ ਪਾਲਸੀ ਵਾਪਸ ਹੋ ਗਈ ਸਰਕਾਰ ਦਾ ਰੁਪਇਆ ਹੱਥੇ ਰਹਿ ਨਹੀਂ ਨਾ ਤਾਂ ਇਹ ਹੈਕਾਂ ਦੀ ਪੈਸੇ ਲੈਣ ਲਈ ਬਿਲਡਰ ਲੋ ਲੱਭ ਰਹੇ ਨੇ ਕੇਜਰੀਵਾਲ ਸਾਹਿਬ ਨੂੰ ਤੇ ਨਾ ਸਰਕਾਰ ਨੂੰ ਉੱਪਰ ਜੇ ਕੁਝ ਲੱਭ ਰਿਹਾ ਹੁਣ ਸਰਕਾਰ ਨੇ ਕੀਤਾ ਕੀ ਹੋਇਆ ਕੀ ਇਹ 5-7 ਦਿਨਾਂ ਦੇ ਵਿੱਚ ਸਰਕਾਰ ਨੂੰ ਪੈਸਾ ਚਾਹੀਦਾ ਹੈ ਸਰਕਾਰ ਨੇ ਪ੍ਰਸ਼ਾਸਨ ਟਾਈਟ ਕੀਤਾ ਤੁਸੀਂ ਜਿੰਨੇ ਵੀ ਇਹ ਜੀ ਕੋਈ ਪੈਂਟਿੰਗ ਮਸਲੇ ਪਏ ਨੇ ਕੋਰਟਾਂ 'ਚ ਚਾਹੇ ਲੀਗਲ ਇਲੀਗਲ ਸਾਰੇ ਢਾ ਕੇ ਵੇਚ ਕੇ ਰੈਵਨਿਊ ਜਨਰੇਟ ਕਰੋ ਸਰਕਾਰੋ ਕੀ ਅੰਨੀ ਔਰ ਤੁਸੀਂ ਠੰਡੀ ਖੂਈ ਤੇ ਗੁਰਦੁਆਰਾ ਸਾਹਿਬ ਦੀ ਕੰਧ ਢਾਤੀ ਚਲੋ ਲੀਗਲ ਇਲੀਗਲ ਬਾਤ ਦੀ ਗੱਲਾਂ ਨੇ ਗੱਲ ਐ ਵੀ ਉੱਥੇ ਜਿਹੜੇ ਮੁਲਾਜ਼ਮ ਗਏ ਆਪ ਸ਼ਬਦ ਬੋਲ ਕੇ ਆਏ ਆਪਣੇ ਅਹੁਦੇ ਬਾਰੇ ਨਿਸ਼ਾਨ ਸਾਹਿਬ ਬਾਰੇ ਇੱਕ ਮੈਨੂੰ ਵੀਰ ਦਾ ਸ਼ਹਿਰ 'ਚ ਫੋਨ ਆਇਆ ਮੈਨੂੰ ਕਹਿੰਦਾ ਜੀ ਮਹਾਰਾਜ ਦਾ ਪ੍ਰਕਾਸ਼ ਤਾਂ ਤੇ ਹੈ ਨਹੀਂ ਸੀ ਮੈਂ ਕਹਿੰਦਾ ਵੱਡੇ ਵੀਰ ਤੈਨੂੰ ਪਤਾ ਹੀ ਨਹੀਂ ਹੈ ਜਦੋਂ ਸਿੰਘਰदास ਸੋਧ ਦਿੰਦੇ ਨੇ ਤੇ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ ਉਹ ਮੁਰਕੇ ਕੋਈ ਉਹਨੂੰ ਕੱਟ ਨਹੀਂ ਸਕਦਾ ਉਹਦੀ ਇੱਕ ਰਵਾਇਤ ਹੈ ਉਹਦੀ ਮਰਿਆਦਾ ਹੈ ਉਹਨੇ ਬੇਦਬੀ ਹੋਈ ਇਹ ਸਾਰਾ ਇੰਟਰਨੈਟ ਹੈ ਕਿ ਪ੍ਰਸ਼ਾਸਨ ਸਾਰੀਆਂ ਜ਼ਮੀਨਾਂ ਨੂੰ ਇਕੱਠਾ ਕਰਕੇ ਕਿਸੇ ਨੂੰ ਥਾਪਰਪੁਰ ਦੇਚ ਨੂੰ ਫਿਰਦਾ ਕਿਸੇ ਦੇ ਸ਼ੋਰੂਮ ਕੱਟਣ ਨੂੰ ਫਿਰਦਾ ਐਸਸੀਓ ਕੱਟਣ ਨੂੰ ਤੇ ਬੂਥ ਕੱਟਣ ਨੂੰ ਫਿਰਦਾ ਸਾਰਾ ਰੈਵਨਿਊ ਜਨਰੇਟ ਕਰਨਾ ਚਾਹ ਰਹੇ ਨੇ ਲੀਗਲ ਇਲੀਗਲ ਤਰੀਕੇ ਨਾਲ ਸਰਕਾਰ ਅੰਨੀ ਹੋਈ ਫੇਰਦੀ ਹੈ ਇਹ ਵੀ ਭੁੱਲ ਗਏ ਕਿ ਲੋਕਾਂ ਦੀ ਸ਼ਰਧਾ ਦਾ ਕੇਂਦਰ ਕੀ ਹੁੰਦਾ ਬਾਬਰੀ ਮਸਜਿਦ ਢਾਣ ਵਾਲੇ ਬਾਬਰ ਨੂੰ ਅੱਜ ਤੱਕ ਲੋਕ ਭੁੱਲੇ ਨਹੀਂ ਇਸ ਦੇਸ਼ ਦੇ ਵਿੱਚ ਤੇ ਤੁਸੀਂ ਗੁਰਦੁਆਰੇ ਢਾ ਰਹੇ ਹੋ ਇਥੇ ਸ਼ੇਮ ਮੰਦਰ ਟਾਊਨ ਨੂੰ ਫਿਰਦੇ ਨੇ ਦੇਖੋ ਲੋਕਾਂ ਦਾ ਕੀ ਦਾ ਹੁੰਦਾ ਮੈਂ ਬੇਨਤੀ ਕਰਨਾ ਚਾਹੁੰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਕਿ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰੋ ਫਿਰ ਮੁੜ ਕੇ ਦੇਖੋ ਮੈਂ ਨਾ ਤਾਂ ਮੇਤੇ ਇਕੱਲੇ ਗੁਰਦੁਆਰੇ ਲਈ ਗੱਲ ਕਰ ਰਿਹਾ ਨਾ ਮੰਦਰ ਲਈ ਕਰ ਰਿਹਾ ਅਸੀਂ ਸਰਬ ਧਰਮ ਮਿਲਵਰਤਨ ਦੇ ਦੀ ਇੱਕ ਤਰੀਕੇ ਨਾਲ ਲੜਾਈ ਲੜਨਾ ਚਾਹੁੰਦੇ ਆ ਤੇ ਮੈਂ ਜੇ ਇੱਥੇ ਆਇਆ ਕੱਲ ਬਾਬਾ ਜੀ ਮੇਰੀ ਗੱਲ ਹੋਈ ਹੈ ਤਾਂ ਅਸੀਂ ਡਟ ਕੇ ਨਾਲ ਖੜੇ ਆ ਲੀਗਲੀ ਤੌਰ ਤੇ ਕਾਨੂੰਨੀ ਤੌਰ ਤੇ ਜਜਬਾਤੀ ਤੌਰ ਤੇ ਤੇ ਜ਼ਮੀਨੀ ਤੌਰ ਤੇ ਉਦੋਂ ਵੀ ਜਿੱਦਾਂ ਠੰਡੀ ਹੋਈ ਹੋਇਆ ਸੀ ਉਦੋਂ ਇੱਕ ਦੀਵਾਰ ਦੀ ਉਸਾਰੀ ਕਰਾ ਕੇ ਆਈ ਸੀ ਉਹ ਉਹ ਬਾਅਦ ਦੀ ਗੱਲ ਹੈ ਤਰੀਕੇ ਨਾਲ ਜਾਂਦੇ ਇੱਕ ਉਹਨਾਂ ਨੇ ਪ੍ਰਸ਼ਾਸਨ ਨੇ ਇੱਕ ਮੁਲਾਜ਼ਮ ਚੁਭਾਇਆ ਹੋਇਆ ਉਹ ਜਿੱਥੇ ਜਾਂਦਾ ਆਪਸ਼ਬਦ ਬੋਲਦਾ ਨਾ ਫੇਰ ਹੈਰਾਨ ਰਹਿ ਗਿਆ ਕਿ ਇੱਥੇ ਬਾਬਾ ਜੀ ਦੇ ਇੱਥੇ ਵੀ ਜਦ ਆਏ ਨੇ ਤੇ ਮਾੜੀ ਤੇ ਵੀ ਬੜਾ ਮੰਦਾ ਬੋਲ ਕੇ ਇਹਨੇ ਮੈਂ ਫੇਰ ਪੁੱਛਿਆ ਬੰਦਾ ਕੌਣ ਸੀ ਕਹਿੰਦਾ ਬੰਦਾ ਉਹੀ ਜਿਹੜਾ ਉੱਥੇ ਵੀ ਬੇਦਰ ਵਿੱਚ ਪਰੇਸ਼ਾਉਤ ਬੋਲ ਕਾਇਸੀ ਨਿਸ਼ਾਨ ਸਾਹਿਬ ਬਾਰੇ ਚਲੋ ਮੈਂ ਬੜਾ ਹੀ ਗੱਲ ਚ ਨਾਣਾ ਚਾਹੁੰਦਾ ਮੈਂ ਤਾਂ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਇਹ ਸਾਰੀਆਂ ਜ਼ਮੀਨਾਂ ਤੋਂ ਪੈਸਾ ਕੱਢ ਕੇ ਕਿਹੜੇ ਝੂਠੇ ਵਹਿਦੇ ਕਿਤੇ ਸੀ ਜਾਂ ਸੱਚੇ ਕਰੇ ਸੀ ਹੁਣ ਉਹਨਾਂ ਉਹਨਾਂ ਤੇ ਨਿਪਾ ਪਹੁੰਚੇਗਾ ਨਾ ਚਾਹੁੰਦੀ ਹੈ ਉਹਦੇ ਲਈ ਸਾਰਾ ਡਰਾਮਾ ਚੱਲ ਰਿਹਾ ਤੇ ਰੁਕਣਾ ਨਹੀਂ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਸਾਰੀ ਕਿਸਾਨ ਯੂਨੀਅਨਾਂ ਨੂੰ ਸਾਰੀ ਧਾਰਮਿਕ ਜਥੇਬੰਦੀਆਂ ਨੂੰ ਸਿਆਸੀ ਜਥੇਬੰਦੀਆਂ ਨੂੰ ਇੱਕ ਹੋ ਕੇ ਸਰਕਾਰ ਦੇ ਮਨਸੂਬੇ ਤੇ ਪਾਣੀ ਫੇਰਨਾ ਪੈਣਾ ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇਸ ਧਰਤੀ ਦਾ ਅੱਜ ਤੱਕ ਕਰਨੇ ਨਾਲ ਤਾਂ ਕਿਤੇ ਦੰਗੇ ਨਹੀਂ ਹੋਏ ਜਦ ਸਾਰਾ ਦੇਸ਼ ਹੀ ਵੱਲਦਾ ਹੁੰਦਾ ਤਾਂ ਪੰਜਾਬ ਸ਼ਾਂਤ ਹੁੰਦਾ ਹੈ ਪੰਜਾਬ ਦੇ ਲੋਕ ਜੋ ਗੁਰੂਆ ਪੀਰਾਂ ਦੀ ਪਗਮਰਾ ਦੀ ਹਰੇ ਭਾਈਚਾਰੇ ਧਰਤੀ ਹੈ ਤੇ ਹਰੇ ਭਾਈਚਾਰਾ ਹਰੇ ਤਿਹਾਰ ਹਰੇ ਗੁਰਪੁਰ ਦਿਵਾਲੀ ਦੁਸ਼ਹਿਰਾ ਮੱਝੀ ਗੁੱਗਾ ਮਾੜੀ ਤੇ ਉੱਥੇ ਸੀ ਤੇ ਨਾਲ ਪਿੰਡਾਂ ਸਵਾਜਪੁਰ ਛੰਡੀ ਦੇ ਕੇ ਆਇਆ ਉਹ ਬਸ ਨੇ ਬਾਗੜ ਜਾਣਾ ਜੀ ਰਾਜਸਥਾਨ ਤੇ ਗੱਲ ਇਹ ਨਹੀਂ ਹੈ ਤੁਸੀਂ ਇਹਨੂੰ ਛੋਟਾ ਨਾ ਸਮਝੋ ਤੁਸੀਂ ਹੱਥ ਨਾ ਪਾ ਲਓ ਮੈਂ ਫੇਰ ਬੇਨਤੀ ਕਰਨਾ ਚਾਹੁੰਦਾ ਇਹਨੇ ਵੱਡਾ ਮੁੱਦਾ ਬਣ ਜਾਣਾ ਹੈ ਸਰਕਾਰ ਨੂੰ ਭੱਜ ਭੱਜਿਆਂ ਨੂੰ ਰਾਣੀ ਤੇ ਉਹਨਾਂ ਦੇ ਮੁਲਾਜ਼ਮਾਂ ਨੂੰ ਬੇਇੱਜ਼ਤੀ ਕਰਨਾ ਚਾਹੁੰਦਾ ਹੁਣ ਤੱਕ ਅਸੀਂ ਕਿਸੇ ਨੂੰ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ ਜੇ ਕੋਈ ਮੁਲਾਜ਼ਮ ਹੈ ਗੁੰਡਾਗਰਦੀ ਦੇ ਭਰੇ ਸ਼ਬਦ ਬੋਲੂਗਾ ਗੁੰਡਾਗਰਦੀ ਦੀ ਕੋਸ਼ਿਸ਼ ਕਰੂਗਾ ਜਿਹਦੇ ਬਾਰੇ ਮੈਂ ਕਹਿ ਰਿਹਾ ਸੁਣ ਰਿਹਾ ਹੋਊਗਾ ਉਹ ਸਮਝ ਆ ਗਈ ਹੋਣੀ ਕੱਬੇ ਸੁੱਝੇ ਪੁੱਛਦੇ ਹੋ ਕਿ ਕਾਹੇ ਜੇ ਸ਼ਬਦ ਬੋਲਦੇ ਹੋ ਇਹ ਸ਼ਬਦ ਨਹੀਂ ਬੋਲਦੇ ਅਸੀਂ ਅੜਦੇ ਵੀ ਆ ਖੜਦੇ ਵੀ ਆ ਲੜਦੇ ਵੀ ਆ ਪਰ ਅਸੀਂ ਜੋ ਖਾਲਸਾ ਵਾਹਿਗੁਰੂ ਜੀ ਕੀ